ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਕਥਾ ਸ਼ੁਰੂ ਕਰਨ ਲੱਗੇ ਹਾਂ। ਬਠਿੰਡੇ ਤੋਂ ਸਤਿਗੁਰੂ ਜੀ ਪੂਰਬ ਵੱਲ ਤੁਰ ਪਏ। ਸਿਦਕੀ ਸਿੱਖ ਨਾਲ ਸਨ। ਮਾਲਵੇ ਦੇ ਸਿੰਘ ਵਿਦਾ ਕਰਕੇ ਵਾਪਸ ਮੁੜ ਗਏ। ਸਤਿਗੁਰੂ ਜੀ ਚੱਲਦੇ ਚੱਲਦੇ ਸਰਸੇ ਪੁੱਜੇ। ਸਰਸਾ ਉਸ ਵੇਲੇ ਮਾਮੂਲੀ ਕਸਬਾ ਸੀ। ਫੇਰ ਵੀ ਜਿੰਨੇ ਕੁ ਹਿੰਦੂ ਖੱਤਰੀਆਂ ਦੇ ਘਰ ਸਨ, ਉਹ ਚੰਗੇ ਸਨ, ਸਾਰੇ ਰੱਜ ਕੇ ਖਾਂਦੇ ਸੀ। ਸਤਿਗੁਰੂ ਜੀ ਦਾ ਡੇਰਾ ਪੁੱਜਿਆ ਦੇਖ ਕੇ ਇੱਕ ਖੱਤਰੀ ਨੇ ਸਿੰਘਾਂ ਕੋਲੋਂ ਪੁੱਛ ਕੀਤੀ, ਕਿਸ ਦਾ ਡੇਰਾ ਹੈ? ਅੱਗੋਂ ਸਿੰਘਾਂ ਉੱਤਰ ਦਿੱਤਾ, ਸੱਚੇ ਪਾਤਸ਼ਾਹ ਕਲਗੀਆਂ ਵਾਲੇ ਪਿਤਾ ਸਤਿਗੁਰੂ ਗੋਬਿੰਦ ਸਿੰਘ ਜੀ ਆਪ ਸਾਥ ਹਨ, ਉਹਨਾਂ ਦਾ ਡੇਰਾ ਹੈ। ਆਪ ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਉੱਤੇ ਦਸਵੇਂ ਰੂਪ ਹਨ। ਆਪ ਦੀ ਮਹਿਮਾ ਕਥਨ ਨਹੀਂ ਹੋ ਸਕਦੀ, ਜੀਵਾਂ ਨੂੰ ਤਾਰ ਰਹੇ ਹਨ। ਇਹ ਸੁਣ ਕੇ ਖੱਤਰੀ ਘਰ ਆ ਗਿਆ। ਬਾਕੀ ਦੇ ਖੱਤਰੀਆਂ ਨੂੰ ਇਕੱਠਾ ਕਰਕੇ ਉਸ ਨੇ ਪ੍ਰੇਰਨਾ ਕੀਤੀ ਕਿ ਸਾਰੇ ਰਲ ਕੇ ਸਤਿਗੁਰੂ ਤੇ ਸਿੰਘਾਂ ਦੀ ਸੇਵਾ ਕਰੀਏ। ਉਸ ਵੇਲੇ ਸਾਧ ਸੰਤਾਂ ਤੇ ਮਹਾਂਪੁਰਖਾਂ ਦੀ ਸੇਵਾ ਕਰਨੀ ਬਹੁਤ ਚੰਗੀ ਸਮਝੀ ਜਾਂਦੀ ਸੀ, ਕਿਉਂਕਿ ਅਮਨ ਦਾ ਸਮਾਂ ਨਹੀਂ ਸੀ। ਦੂਸਰਾ, ਉਸ ਸਮੇਂ 17ਵੀਂ ਅਤੇ 18ਵੀਂ ਸਦੀ ਭਗਤੀ ਭਾਵ ਬਹੁਤਾ ਸੀ। ਤੀਸਰਾ, ਉਸ ਵੇਲੇ ਹਰ ਇੱਕ ਘਰ ਦਾ ਕੋਈ ਨਾ ਕੋਈ ਗੁਰੂ ਹੁੰਦਾ ਸੀ। ਹਰ ਕੋਈ ਕਿਸੇ ਨਾ ਕਿਸੇ ਇਸ਼ਟ ਦੀ ਉਪਾਸਨਾ ਜ਼ਰੂਰ ਕਰਦਾ ਸੀ। ਸਰਸਾ ਵਰਗੇ ਜੰਗਲੀ ਇਲਾਕੇ ਵਿੱਚ ਤਾਂ ਕੁਦਰਤੀ ਧਰਮ ਭਾਵ ਸੀ, ਕਿਉਂਕਿ ਸ਼ਾਹੂਕਾਰ ਲੋਕ ਚੋਰਾਂ ਤੇ ਹਕੂਮਤ ਦੇ ਸਾਰੇ ਕਰਿੰਦਿਆਂ ਕੋਲੋਂ ਡਰਦੇ ਰਹਿੰਦੇ ਸਨ। ਖੱਤਰੀ ਨੇ ਸਤਿਗੁਰੂ ਜੀ ਦਾ ਡੇਰਾ ਇੱਕ ਖੁੱਲ੍ਹੀ ਥਾਂ 'ਤੇ ਕਰਾ ਦਿੱਤਾ। ਬਹੁਤ ਖੁਸ਼ੀ ਤੇ ਉਤਸ਼ਾਹ ਨਾਲ ਸੇਵਾ ਕੀਤੀ। ਸਾਹਿਬਾਂ ਨੇ ਉਹਨਾਂ ਦਾ ਭਗਤੀ ਭਾਵ ਦੇਖ ਕੇ ਉੱਥੇ ਦੀਵਾਨ ਕੀਤਾ ਤੇ ਉਪਦੇਸ਼ ਕੀਤਾ। ਜਿਸ ਵੇਲੇ ਸਾਹਿਬ ਉਪਦੇਸ਼ ਕਰ ਰਹੇ ਸਨ ਤਾਂ ਇੱਕ ਅਧਖੜ ਇਸਤਰੀ ਬਿਰਲਾਪ ਕਰਦੀ ਹੋਈ ਸਾਹਿਬਾਂ ਦੀ ਹਜ਼ੂਰੀ ਵਿੱਚ ਪੁੱਜੀ। ਉਸ ਨੂੰ ਸਤਿਗੁਰੂ ਜੀ ਨੇ ਹੌਸਲਾ ਦਿੱਤਾ ਤੇ ਪੁੱਛਿਆ ਕਿ ਉਸ ਦੇ ਰੋਣ ਦਾ ਕਾਰਨ ਕੀ ਹੈ? ਉਹ ਇਸਤਰੀ ਨੇ ਕਿਹਾ, ਮਹਾਰਾਜ, ਮੇਰੇ ਪਤੀ ਨੂੰ ਖੁਡਾਲਾ ਦੇ ਹਾਕਮ ਨੇ ਮੱਲੋ ਮੱਲੀ ਨਿਰਦੋਸ਼ ਭੋਰੇ ਵਿੱਚ ਸੁੱਟ ਛੱਡਿਆ ਹੈ। ਉਹ ਚੰਦਰਾ ਹਾਕਮ ਆਖਦਾ ਹੈ, ਤੁਸਾਂ ਦੀ ਬੇਟੀ ਸੁੰਦਰ ਤੇ ਜਵਾਨ ਹੈ, ਉਹ ਮੈਨੂੰ ਦੇ ਦਿਓ। ਪਰ ਸੱਚੇ ਪਾਤਸ਼ਾਹ, ਅਸਾਂ ਆਪਣੀ ਬੇਟੀ ਦਾ ਧਰਮ ਬਚਾਉਣ ਦੇ ਬਦਲੇ ਉਸ ਨੂੰ ਦੂਰ ਭੇਜ ਦਿੱਤਾ ਤੇ ਵਿਆਹ ਦਿੱਤਾ ਹੈ। ਮੇਰੇ ਪਤੀ ਨੂੰ ਛਡਾਇਆ ਜਾਵੇ, ਨਹੀਂ ਤੇ ਪਾਪੀ ਮਾਰ ਸੁੱਟੇਗਾ। ਉਹ ਬਹੁਤ ਕਰੜੇ ਸੁਭਾਅ ਦਾ ਤੁਰਕ ਹਾਕਮ ਹੈ।
ਮੇਰੇ 'ਤੇ ਦਇਆ ਕਰੋ, ਮਿਹਰ ਕਰੋ।" ਉਸ ਇਸਤਰੀ ਦਾ ਇਹ ਤਰਲਾ ਸੁਣ ਕੇ, ਉਸ ਦੀ ਮੰਦੀ ਦਸ਼ਾ ਦੇਖ ਕੇ ਸਤਿਗੁਰੂ ਜੀ ਆਸਣ ਤੋਂ ਉੱਠੇ। ਉਸੇ ਵੇਲੇ ਘੋੜੇ ਉੱਤੇ ਸਵਾਰ ਹੋਏ ਤੇ ਨਾਲ ਪੰਜ ਸਿੱਖ ਲੈ ਕੇ ਖਡਾਲੇ ਨੂੰ ਚੱਲ ਪਏ। ਡੇਰਾ ਸਰਸਾ ਹੀ ਰਿਹਾ। ਉਸ ਇਸਤਰੀ ਵੀ ਸਾਹਿਬਾਂ ਦੇ ਡੇਰੇ ਰਹੀ। ਖਡਾਲਾ ਸਰਸੇ ਤੋਂ ਨੇੜੇ ਹੀ ਸੀ। ਉੱਥੋਂ ਦਾ ਜ਼ਾਲਮ ਹਾਕਮ ਨਬੀ ਬਖ਼ਸ਼ ਸੀ। ਉਹ ਬਹੁਤ ਹੀ ਦੁਰਾਚਾਰੀ, ਲਾਚਾਰੀ ਪੁਰਸ਼ ਸੀ। ਸਾਹਿਬਾਂ ਨਿਰਭੈਤਾ ਨਾਲ ਉਹਦੀ ਹਵੇਲੀ ਦੇ ਵਿੱਚ ਪੁੱਜ ਕੇ ਨਬੀ ਬਖ਼ਸ਼ ਨੂੰ ਹਾਕ ਮਾਰੀ। ਉਹਦੇ ਆਦਮੀ ਬਾਹਰ ਆਏ। ਉਹਨਾਂ ਨੇ ਨਬੀ ਬਖ਼ਸ਼ ਨੂੰ ਸੱਦਿਆ। ਉਹ ਉਸੇ ਵੇਲੇ ਸ਼ਰਾਬ ਦੇ ਨਸ਼ੇ ਵਿੱਚ ਚੂਰ ਸੀ। ਸਾਹਿਬਾਂ ਨੇ ਬਿਨਾਂ ਕੁਝ ਆਖੇ ਉਸ ਨੂੰ ਗਲੋਂ ਫੜ ਲਿਆ ਤੇ ਬਚਨ ਕੀਤਾ, "ਦੱਸ, ਗੁਲਾਬਾ ਕਿੱਥੇ ਹੈ? ਉਸ ਨੂੰ ਭੋਰੇ ਵਿੱਚ ਕਿਉਂ ਪਾ ਛੱਡਿਆ ਹੈ? ਤੇਰਾ ਕਾਲ ਨੇੜੇ ਆ ਪੁੱਜਾ ਹੈ। ਖ਼ੁਦਾ ਨੂੰ ਯਾਦ ਕਰਨਾ ਹੈ ਤਾਂ ਕਰ ਲੈ। ਤੇਰੇ ਪਾਪਾਂ ਦਾ ਅੰਤ ਹੋਣ ਲੱਗਾ ਹੈ ਤੇ ਜ਼ੁਲਮਾਂ ਦੀ ਪੁਕਾਰ ਦੂਰ ਤੱਕ ਪੁੱਜ ਗਈ ਹੈ।" ਨਬੀ ਬਖ਼ਸ਼ ਘਬਰਾ ਗਿਆ ਕਿ ਬਾਜ਼ ਵਾਂਗ ਅਚਨਚੇਤ ਸਤਿਗੁਰੂ ਜੀ ਨੇ ਉਸ ਨੂੰ ਇਉਂ ਫੜ ਲਿਆ, ਜਿਵੇਂ ਬਾਜ਼ ਕਬੂਤਰ ਨੂੰ ਫੜ ਲੈਂਦਾ ਹੈ। ਦੂਜਾ, ਉਹ ਸ਼ਰਾਬੀ ਸੀ। ਤੀਸਰਾ, ਉਹਦੇ ਆਦਮੀ ਉਹਦੇ ਕੋਲ ਨਹੀਂ ਸਨ। ਉਹ ਤਾਂ ਬਹੁਤ ਭੈਭੀਤ ਹੋਇਆ। ਉਸ ਨੇ ਸਾਹਿਬਾਂ ਅੱਗੇ ਜਾਨ ਦਾ ਤਰਲਾ ਕੀਤਾ, "ਹੇ ਖ਼ੁਦਾ ਦੇ ਬੰਦੇ, ਮੈਂ ਪਾਪੀ ਜ਼ਰੂਰ ਹਾਂ, ਮੈਂ ਦੁਰਾਚਾਰੀ ਹਾਂ, ਪਰ ਮੇਰਾ ਗਲ ਛੱਡ ਦੇ, ਮੈਨੂੰ ਰਤਾ ਸਾਹ ਲੈ ਲੈਣ ਦੇ, ਫੇਰ ਮੈਂ ਕੁਝ ਦੱਸਾਂਗਾ। ਮੇਰੀ ਜਾਨ ਬਖ਼ਸ਼ੀ ਕਰ, ਖ਼ੁਦਾ ਦੇ ਵਾਸਤੇ ਮੇਰੇ 'ਤੇ ਮਿਹਰ ਕਰ, ਮੈਂ ਹੁਣੇ ਹੀ ਗੁਲਾਬੇ ਨੂੰ ਭੋਰੇ ਵਿੱਚੋਂ ਬਾਹਰ ਮੰਗਵਾ ਦਿੰਦਾ ਹਾਂ।" ਉਹਦੇ ਝੂਠ ਬੋਲਣ 'ਤੇ ਸਤਿਗੁਰੂ ਜੀ ਨੂੰ ਕ੍ਰੋਧ ਆਇਆ। ਸਾਹਿਬਾਂ ਨੇ ਉਸ ਨੂੰ ਹਲੂਣ ਕੇ ਕਿਹਾ, "ਮਰਨ ਵੇਲੇ ਵੀ ਝੂਠ ਬੋਲਣੋਂ ਨਹੀਂ ਟਲਦਾ? ਗੁਲਾਬੇ ਨੇ ਚੋਰੀ ਨਹੀਂ ਕੀਤੀ, ਸਗੋਂ ਤੂੰ ਝੂਠ ਤੇ ਚੋਰੀ ਕੀਤੀ ਹੈ। ਡਾਕਾ ਮਾਰਨ ਦੀ ਨੀਅਤ ਕੀਤੀ ਸੀ। ਉਸ ਦੀ ਜਵਾਨ ਰੂਪਵਤੀ ਲੜਕੀ ਨੂੰ ਆਪਣੇ ਘਰ ਪਾਉਣਾ ਚਾਹੁੰਦਾ ਸੀ। ਕੀ ਇਹ ਗੱਲ ਠੀਕ ਹੈ? ਪਾਪੀ, ਤੇਰੇ ਵਰਗੇ ਬੰਦਿਆਂ ਦਾ ਧਰਤੀ 'ਤੇ ਜਿਊਣਾ ਚੰਗਾ ਨਹੀਂ। ਤੈਨੂੰ ਅੱਜ ਨਰਕਾਂ ਨੂੰ ਭੇਜਿਆ ਜਾਵੇਗਾ।" ਸਾਹਿਬਾਂ ਇਸ ਤਰ੍ਹਾਂ ਨਬੀ ਬਖ਼ਸ਼ ਨੂੰ ਡਰਾ ਰਹੇ ਸਨ ਕਿ ਨਬੀ ਬਖ਼ਸ਼ ਦੀ ਬੇਗਮ ਆ ਪੁੱਜੀ। ਉਸ ਨੇ ਸਤਿਗੁਰੂ ਜੀ ਦੇ ਚਰਨ ਫੜ ਲਏ। ਚਰਨ ਫੜ ਕੇ ਰੋ-ਰੋ, ਕੰਬ-ਕੰਬ ਕੇ ਤਰਲਾ ਕੀਤਾ, "ਹੇ ਖ਼ੁਦਾ ਰੂਪ ਪੀਰ ਜੀ, ਮੈਨੂੰ ਰੰਡੀ ਨਾ ਕਰੋ, ਮੇਰੇ 'ਤੇ ਤਰਸ ਕਰੋ, ਇਸ ਦੀ ਜਾਨ ਬਖ਼ਸ਼ੀ ਕਰੋ।" ਸਤਿਗੁਰੂ ਜੀ ਨੇ ਨਬੀ ਬਖ਼ਸ਼ ਨੂੰ ਛੱਡ ਦਿੱਤਾ ਤੇ ਉਸ ਦੀ ਬੇਗਮ ਨੂੰ ਬਾਹੋਂ ਫੜ ਕੇ ਉੱਪਰ ਖਿਲਾਰ ਕੇ ਕਿਹਾ, "ਬੇਟੀ, ਇਸ ਪਾਪੀ ਨੂੰ ਡੰਨ ਦੇਣਾ ਹੀ ਚੰਗਾ ਹੈ। ਤੇਰੇ ਵਰਗੀ ਦੇਵੀ ਕੋਲੋਂ ਹੁੰਦਿਆਂ ਹੋਇਆਂ ਵੀ ਦੂਸਰਿਆਂ ਦੀਆਂ ਨੂੰਹਾਂ ਧੀਆਂ ਨਾਲ ਧੱਕਾ ਕਰਦਾ ਹੈ। ਖ਼ੁਦਾ ਕੋਲੋਂ ਮੂਲ ਨਹੀਂ ਡਰਦਾ। ਐਸਾ ਪਾਪੀ ਪੁਰਸ਼ ਹਾਕਮ ਨਹੀਂ ਹੋਣਾ ਚਾਹੀਦਾ।" ਨਬੀ ਬਖ਼ਸ਼ ਤਾੜ ਗਿਆ ਕਿ ਕੋਈ ਵਲੀ ਪੀਰ ਖ਼ੁਦਾ ਦੇ ਹੁਕਮ ਨਾਲ ਆਇਆ ਹੈ, ਨਹੀਂ ਤਾਂ ਬੰਦੇ ਦੀ ਕੀ ਮਜਾਲ ਹੈ ਕਿ ਉਹ ਨਬੀ ਬਖ਼ਸ਼ ਦੀ ਹਵੇਲੀ ਵਿੱਚ ਪੁੱਜੇ। ਉਹ ਸਤਿਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਿਆ, ਤੋਬਾ ਤੋਬਾ ਕਰਨ ਲੱਗ ਪਿਆ। ਉਹਦੀਆਂ ਧਾਹੀਂ ਨਿਕਲ ਗਈਆਂ। ਉਹ ਪਾਪੀ ਦੀ ਨਿਰਬਲ ਆਤਮਾ ਰੋਣ ਲੱਗ ਪਈ। ਉਸ ਵੇਲੇ ਸਤਿਗੁਰੂ ਜੀ ਵੀ ਉਸ ਦਾ ਰੋਣਾ ਸੁਣ ਕੇ ਮਿਹਰ ਦੇ ਘਰ ਆ ਪੁੱਜੇ। ਸਾਹਿਬਾਂ ਨੇ ਉਸੇ ਵੇਲੇ ਹੁਕਮ ਕੀਤਾ, "ਪਹਿਲਾਂ ਗੁਲਾਬੇ ਨੂੰ ਬਾਹਰੋਂ ਲਿਆਓ।" ਉਸ ਵੇਲੇ ਨਬੀ ਬਖ਼ਸ਼ ਗੁਲਾਬੇ ਨੂੰ ਭੋਰੇ ਵਿੱਚੋਂ ਕੱਢ ਲਿਆਇਆ। ਉਸ ਦਾ ਹੁਲੀਆ ਬਹੁਤ ਖ਼ਰਾਬ ਹੋਇਆ ਹੋਇਆ ਸੀ। ਉਹ ਭੁੱਖ ਦੀ ਮਾਰ ਦੇ ਕਾਰਨ ਡੋਲ ਰਿਹਾ ਸੀ। ਉਹਦਾ ਸਰੀਰ ਸੁੱਕ ਗਿਆ ਤੇ ਅੱਖਾਂ ਅੰਦਰ ਵੜੀਆਂ ਹੋਈਆਂ ਸਨ। ਸਤਿਗੁਰੂ ਜੀ ਨੇ ਉਸ ਨੂੰ ਦੇਖਿਆ ਤੇ ਨਬੀ ਬਖ਼ਸ਼ ਨੂੰ ਕਿਹਾ, "ਦੇਖ, ਕਿਸ ਖ਼ੁਦਾ ਦੇ ਬੰਦੇ ਨੂੰ ਜਿਉਂਦੇ ਜੀਅ ਇਸ ਦੋਜ਼ਖ਼ ਵਿੱਚ ਸੁੱਟਿਆ ਹੈ। ਕੀ ਤੈਨੂੰ ਖ਼ੁਦਾ ਦੋਜ਼ਖ਼ ਦੀ ਅੱਗ ਵਿੱਚ ਨਾ ਸਾੜੂ? ਕੀ ਤੂੰ ਆਸ ਕਰ ਸਕਦਾ ਹੈਂ ਕਿ ਖ਼ੁਦਾ ਤੈਨੂੰ ਬਹਿਸ਼ਤ ਵਿੱਚ ਥਾਂ ਦੇਵੇਗਾ? ਕੀ ਕੁੱਲ ਨਾਸ ਕਰਨ ਦਾ ਸਾਧਨ ਨਹੀਂ ਕੀਤਾ?" "ਹਾਂ ਸਾਈਂ, ਸਭ ਕੁਝ ਕੀਤਾ ਹੈ। ਮਿਹਰ ਕਰੋ, ਬਖ਼ਸ਼ੋ, ਬੰਦਾ ਭੁੱਲ ਗਿਆ। ਰਾਜਸੀ ਸਖ਼ਤੀ ਦੇ ਕਾਰਨ ਖ਼ੁਦਾ ਚੇਤੇ ਨਹੀਂ ਰਿਹਾ। ਮਿਹਰ ਕਰੋ, ਦੋਜ਼ਖ਼ ਦੀ ਅੱਗ ਤੋਂ ਬਚਾਓ। ਸਾਧਨ ਦੱਸੋ ਕਿ ਕਿਵੇਂ ਬਚ ਸਕਦਾ ਹਾਂ। ਮੈਂ ਤੋਬਾ ਕਰਦਾ ਹਾਂ ਕਿ ਅੱਗੇ ਨੂੰ ਪਾਪ ਕਰਮ ਨਹੀਂ ਕਰਾਂਗਾ। ਜੋ ਕੁਝ ਪਿੱਛੇ ਹੋ ਗਿਆ, ਉਸ ਦਾ ਖਿਮਾ ਬਖ਼ਸ਼ੀ ਜਾਵੇ। ਸਾਹਿਬਾਂ ਨੇ ਉਪਦੇਸ਼ ਦੇ ਕੇ ਨਬੀ ਬਖ਼ਸ਼ ਨੂੰ ਸਿੱਧੇ ਰਸਤੇ ਪਾਇਆ ਤੇ ਆਪ ਗੁਲਾਬੇ ਨੂੰ ਨਾਲ ਲੈ ਕੇ ਸਰਸੇ ਆ ਪੁੱਜੇ। ਸਾਹਿਬਾਂ ਦੀ ਇਸ ਦਲੇਰੀ ਤੇ ਸੱਚਾਈ ਦਾ ਅਸਰ ਲੋਕਾਂ ਦੇ ਮਨਾਂ ਉੱਤੇ ਬਹੁਤ ਪਿਆ। ਸਾਰੇ ਧੰਨ ਸਤਿਗੁਰੂ ਜੀ, ਧੰਨ ਸਤਿਗੁਰੂ ਜੀ ਆਖਣ ਲੱਗ ਪਏ। ਜੋ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਏ ਸੀ, ਗੁਲਾਬੇ ਦੇ ਆਉਣ 'ਤੇ ਉਹ ਵੀ ਸਾਹਿਬਾਂ ਦੇ ਦਰਸ਼ਨ ਕਰਨ ਆਏ। ਸਾਰੀ ਖ਼ਲਕਤ ਹੁੰਮ ਹੁਮਾ ਕੇ ਪੁੱਜ ਗਈ। ਘਰ ਘਰ ਤੇ ਬੜੇ ਬੜੇ ਤੇ ਚਰਚਾ ਹੋਣ ਲੱਗੀ। ਘਰ ਘਰ ਤੇ ਥੜ੍ਹੇ ਥੜ੍ਹੇ 'ਤੇ ਚਰਚਾ ਹੋਣ ਲੱਗੀ। ਜਦੋਂ ਇਸ ਤਰ੍ਹਾਂ ਉਪਮਾ ਹੋਣ ਲੱਗੀ ਤਾਂ ਸ਼ਹਿਰ ਦੇ ਪੰਡਤ, ਜੋ ਬੁੱਤ ਪੂਜਾ ਕਰਦੇ ਤੇ ਆਨੇ ਬਹਾਨੇ ਨਾਲ ਜਨਤਾ ਨੂੰ ਲੁੱਟਦੇ ਸਨ, ਉਹ ਈਰਖਾ ਨਾਲ ਸੜ ਬਲ ਗਏ। ਦੂਸਰੇ ਉੱਥੇ ਮੁਸਲਮਾਨ ਪੀਰ ਰਹਿੰਦੇ ਸਨ। ਉਸ ਦੇ ਵੀ ਢਿੱਡ ਪੀੜ ਹੋਈ। ਉਹ ਵੀ ਬਹੁਤ ਤੰਗ ਹੋਇਆ। ਉਸ ਨੇ ਫ਼ੈਸਲਾ ਕੀਤਾ ਕਿ ਸਤਿਗੁਰੂ ਜੀ ਨਾਲ ਚਰਚਾ ਕਰਕੇ ਜਨਤਾ ਵਿੱਚ ਅਸਰ ਰਸੂਖ਼ ਕਾਇਮ ਰੱਖਿਆ ਜਾਵੇ।
ਉਹ ਪੀਰ ਖਵਾਜਾ ਖਿਜ਼ਰ ਦੀ ਦਰਗਾਹ 'ਤੇ ਸਭ ਇਕੱਠੇ ਹੋ ਕੇ ਆਏ। ਉਹਨਾਂ ਨੇ ਸਾਹਿਬਾਂ ਨੂੰ ਕਿਹਾ, "ਪੀਰ ਜੀ, ਤੁਸੀਂ ਜੋ ਬੁੱਤ ਪੂਜਾ ਤੇ ਮੜ੍ਹੀ ਮਸਾਣ ਦੀ ਵਿਰੋਧਤਾ ਕਰਦੇ ਹੋ, ਇਹ ਠੀਕ ਨਹੀਂ।" ਸਾਹਿਬਾਂ ਨੇ ਉੱਤਰ ਦਿੱਤਾ, "ਸਭ ਦਾ ਕਰਤਾ ਹਰਤਾ ਖ਼ੁਦਾ ਹੈ, ਜਿਸ ਨੂੰ ਅਕਾਲ ਪੁਰਖ, ਰਹੀਮ, ਭਗਵਾਨ, ਈਸ਼ਵਰ ਤੇ ਪਰਮਾਤਮਾ ਆਦਿਕ ਨਾਵਾਂ ਨਾਲ ਪੁਕਾਰਿਆ ਜਾਂਦਾ ਹੈ। ਉਸਦਾ ਨਾ ਤਾਂ ਕੋਈ ਸ਼ਰੀਕ ਹੈ ਤੇ ਨਾ ਉਹ ਕਿਸੇ ਰੂਪ ਵਿੱਚ ਹੈ। ਉਹ ਅਰੂਪ ਹੈ। ਇਸ ਵਾਸਤੇ ਪੂਜਾ ਉਸਦੀ ਹੋ ਸਕਦੀ ਹੈ, ਉਹ ਵੀ ਸਖ਼ਤੀ ਨਾਲ, ਇਸ ਤਰ੍ਹਾਂ ਨਹੀਂ ਜਿਵੇਂ ਤੁਸੀਂ ਕਰਦੇ ਹੋ। ਤੁਸੀਂ ਤਾਂ ਜਗਤ ਨੂੰ ਧੋਖਾ ਦਿੰਦੇ ਹੋ, ਪਰ ਖ਼ੁਦਾ ਨੂੰ ਧੋਖਾ ਨਹੀਂ ਦੇ ਸਕਦੇ। ਇਸ ਧੋਖੇ ਦੇ ਕਰਨ ਦਾ ਫਲ ਤੁਸਾਂ ਨੂੰ ਜ਼ਰੂਰ ਭੁਗਤਣਾ ਪਵੇਗਾ।" ਇਸ ਤਰ੍ਹਾਂ ਦੀਆਂ ਸੱਚੀਆਂ ਗੱਲਾਂ ਸੁਣ ਕੇ ਸਾਰੇ ਮਜੌਰ ਚੁੱਪਚਾਪ ਤੁਰ ਗਏ। ਇੱਥੋਂ ਹੁਣ ਸਮਾਪਤ ਕਰਦੇ ਹਾਂ।